ਫਗਵਾੜਾ ਵਿਖੇ ਬਹੁਜਨ ਸਮਾਜ ਪਾਰਟੀ ਨੇ ਐਸਸੀ ਸਟੂਡੈਂਟਾਂ ਦੇ ਪੋਸਟ ਮੈਰਿਟ ਸਕੋਲਰਸ਼ਿਪ ਦੇ ਸਬੰਧ ਵਿੱਚ ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ ਨੂੰ ਦਿੱਤਾ ਮੰਗ ਪੱਤਰ। NDTV Punjab news ਦੇ ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਰਵੱਈਆ ਉਹੀ ਰਹਿੰਦਾ ਸਰ।
ਮੈਂ ਉਹਨੂੰ ਤਿੰਨ ਵਾਰੀ ਫੋਨ ਕੀਤਾ।
ਸਰ, ਸਾਡੀ ਇੱਕ ਰਿਕੁਐਸਟ ਆ ਵੀ ਜਦੋਂ ਤੁਸੀਂ ਉਹਨਾਂ ਨੂੰ ਕਾਲ ਕਰੋਗੇ, ਮਤਲਬ ਤੁਸੀਂ ਉਹਨਾਂ ਦੀ ਮੀਟਿੰਗ ਲੈਣੀ, ਤਾਂ ਪਲੀਜ਼ ਮਤਲਬ ਰਿਕੁਐਸਟ ਲਈ ਆ ਕਿ
ਪਹਿਲਾਂ ਜੀਐਨਏ ਮਿਲੇ, ਉੱਥੇ ਮੈਂ ਸਾਹਿਬ ਹੈ, ਉਹਨਾਂ ਨਾਲ ਹੋਈ। ਫਿਰ ਲਵਲੀ ਚ ਮਿਲੇ, ਲਵਲੀ ਵਾਲਿਆਂ ਨੇ ਸਰ।
ਅੱਜ ਐਸਡੀਐਮ ਸਾਹਿਬ ਨੂੰ ਮਿਲੇ ਆ, ਕਿਸ ਸੰਬੰਧ ਵਿੱਚ ਮਿਲੇ?
ਅੱਜ ਅਸੀਂ ਸਾਰੇ ਬਹੁਜਨ ਸਮਾਜ ਪਾਰਟੀ ਵੱਲੋਂ ਐਸਡੀਐਮ ਸਾਹਿਬ ਫਗਵਾੜਾ ਉਹਨਾਂ ਨੂੰ ਮਿਲੇ ਆ ਔਰ ਇਹ ਜਿਹੜਾ ਹੀ ਸਾਡੀ ਮੁਲਾਕਾਤ ਸੀ, ਇਹ ਜਿਹੜੇ ਐਸਸੀ ਵਿਦਿਆਰਥੀ ਆ, ਉਹਨਾਂ ਦਾ ਜਿਹੜਾ ਯੂਨੀਵਰਸਿਟੀਆਂ ਦੇ ਵਿੱਚ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਵਿੱਚ ਜਿਹੜਾ ਉਹਨਾਂ ਨੂੰ ਸਮੱਸਿਆਵਾਂ ਆ ਰਹੀਆਂ ਆ, ਉਹਦੇ ਸੰਬੰਧ ਦੇ ਵਿੱਚ ਅਸੀਂ ਮਿਲੇ ਆ। ਔਰ ਸਾਰੀ ਪਾਰਟੀ ਮੇਰੇ ਨਾਲ, ਮੈਂ advocate Balwinder Kumar, general secretary B S P Punjab, ਔਰ ਹਰਭਜਨ ਬਲਾਲੋ ਜੀ, ਲੇਖਰਾਜ ਜੀ, ਏ ਬੀ ਅੰਬੇਡਕਰ ਸਾਡੇ ਵਿਦਿਆਰਥੀ ਆਗੂ ਹੈਗੇ, ਹੋਰ ਸਾਰੇ ਸਾਥੀ ਔਰ ਸਟੂਡੈਂਟ ਜਿਨ੍ਹਾਂ ਨੂੰ ਮੁਸ਼ਕਲਾਂ ਆ ਰਹੀਆਂ, ਕਿਉਂਕਿ ਪਾਰਟੀ ਨੇ ਵੀ ਅ, ਮਹਿਸੂਸ ਕੀਤਾ ਸੀ, ਪ੍ਰਧਾਨ ਜੀ ਕਰੀਮਪੁਰੀ ਸਾਹਿਬ, ਬਈ ਕਾਫੀ ਪਾਰਟੀ ਨੂੰ ਸ਼ਿਕਾਇਤਾਂ ਆਈਆਂ ਸੀ ਵੀ ਜਿਹੜੀਆਂ ਯੂਨੀਵਰਸਿਟੀਜ਼ ਹੈਗੀਆਂ ਆ ਔਰ ਹੋਰ ਇੰਸਟੀਚਿਊਟ ਆ ਜਿਹੜੇ, ਉਹ ਬੱਚਿਆਂ ਨੂੰ ਦਾਖਲਾ ਹੀ ਨਹੀਂ ਦੇ ਰਹੇ ਪੋਸਟ ਮੈਟ੍ਰਿਕ ਦੇ ਵਿੱਚ। ਪਰ ਹੁਣ ਜਦੋਂ ਪਾਰਟੀ ਮਿਲੀ ਆ ਤੇ ਉਹਨਾਂ ਨੇ ਕੁਝ ਵਿਦਿਆਰਥੀਆਂ ਨੂੰ ਜਿਹੜਾ ਦਾਖਲਾ ਦਿੱਤਾ, ਪਰ ਜਿਨ੍ਹਾਂ ਨੂੰ ਦਾਖਲਾ ਦਿੱਤਾ ਆ ਉਹਨਾਂ ਨਾਲ ਵੀ ਡਿਸਕ੍ਰਿਮੀਨੇਟ ਕੀਤਾ ਜਾ ਰਿਹਾ, ਭੇਦਭਾਵ ਕੀਤਾ ਜਾ ਰਿਹਾ ਆ। ਉਹਨਾਂ ਤੋਂ ਫੀਸ ਮੰਗੀ ਜਾ ਰਹੀ ਹੈਗੀ ਆ, ਫਿਰ ਜੇ ਉਹਨਾਂ ਦੀ ਕੋਈ ਟ੍ਰੇਨਿੰਗ ਲਗਾਉਣੀ ਆ, ਕੋਈ ਐਨਓਸੀ ਦੇਣਾ ਹੈ, ਉਹ ਨਹੀਂ ਦਿੱਤਾ ਜਾ ਰਿਹਾ। ਤੇ ਇਸ ਤਰ੍ਹਾਂ ਦੀਆਂ ਕਾਫੀ ਉਹਨਾਂ ਨੂੰ ਤੰਗ ਪਰੇਸ਼ਾਨ ਇੰਸਟੀਚਿਊਟ ਵੱਲੋਂ ਕੀਤਾ ਜਾ ਰਿਹਾ ਆ। ਤੇ ਉਹ ਸਾਰੀਆਂ ਸਮੱਸਿਆਵਾਂ ਅਸੀਂ ਐਸਡੀਐਮ ਸਾਹਿਬ ਦੇ ਧਿਆਨ ਵਿੱਚ ਲਿਆਂਦੀਆਂ ਔਰ ਉਹਨਾਂ ਨੇ ਸਾਨੂੰ ਇਹ ਭਰੋਸਾ ਦਿੱਤਾ ਵੀ ਆਉਣ ਵਾਲੇ ਅਗਲੇ ਹਫਤੇ ਜਿਹੜਾ ਮੰਗਲਵਾਰ ਜਾਂ ਬੁੱਧਵਾਰ ਇੰਸਟੀਚਿਊਟ ਦੇ ਨਾਲ ਜਿਹੜੀ ਮੀਟਿੰਗ ਕੀਤੀ ਜਾਊਗੀ ਔਰ ਉਹਦਾ ਬੱਚਿਆਂ ਦੀ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਦਾ ਹੱਲ ਕੱਢਿਆ ਜਾਵੇਗਾ। ਤਾਂ ਜੇਕਰ ਕੋਈ ਬੱਚਿਆਂ ਦੀ ਇਸ ਤਰ੍ਹਾਂ ਦੀ ਕੋਈ ਅ, ਮੁਸ਼ਕਲਾਂ ਦਾ ਹੱਲ ਨਹੀਂ ਨਿਕਲਦਾ ਤਾਂ ਜਿਹੜੀ ਪਾਰਟੀ ਹੈ ਫਿਰ ਕੋਈ ਅਗਲਾ ਪ੍ਰੋਗਰਾਮ ਦੇਵੇਗੀ।
ਆਪਣਾ ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਇੱਕ ਆਪਣਾ ਐਸਡੀਐਮ ਦਫ਼ਤਰ?
ਸਰ ਅਰੁਣ ਸੁਮਨ। ਸਰ, ਮਾਮਲਾ ਹੈ ਜੀਐਨਏ ਯੂਨੀਵਰਸਿਟੀ ਤੇ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਤੇ ਕਈ ਕਾਲਜ ਜਿਹੜੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਅਧੀਨ ਬੱਚੇ ਪੜ੍ਹਦੇ ਆ, ਉਹਨਾਂ ਨੂੰ ਮੈਂਟਲ ਹਰਾਸਮੈਂਟ ਕੀਤਾ ਜਾ ਰਿਹਾ। ਨੰਬਰ ਇੱਕ, ਉਹਦੇ ਵਿੱਚ ਬੱਚਿਆਂ ਤੋਂ ਕਿਸੇ ਤੋਂ ਦਸ ਹਜ਼ਾਰ ਲੈ ਰਹੇ ਆ, ਕਿਸੇ ਤੋਂ ਵੀਹ ਹਜ਼ਾਰ ਲੈ ਰਹੇ ਆ, ਆਪਣੀ ਮਰਜ਼ੀ ਦੇ ਮਾਲਕ ਬਣ ਰਹੇ ਆ ਯੂਨੀਵਰਸਿਟੀਆਂ ਤੇ ਯੂਨੀ ਕਾਲਜਾਂ ਵਾਲੇ। ਨੰਬਰ ਦੋ, ਉੱਥੇ ਜਿਹੜੇ ਬੱਚੇ ਜਿਹੜੇ ਉਹਨਾਂ ਨੂੰ ਫੀ ਕਈ ਵਾਰ ਬੱਚਿਆਂ ਨੂੰ ਐਡਮਿਸ਼ਨ ਦੇ ਦਿੰਦੇ ਆ ਤੇ ਉਹਨਾਂ ਤੋਂ ਜਿਹੜੇ ਫੀਸ ਲੈ ਕੇ ਜਾ, ਜਿਹੜੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਨਿਯਮ ਆ ਜਿਹੜੇ, ਉਹਨਾਂ ਦੇ ਬਿਲਕੁਲ ਖਿਲਾਫ ਚੱਲਦੇ ਪਏ ਆ। ਨੰਬਰ ਤਿੰਨ, ਜਿਹੜੇ ਬੱਚੇ ਨੂੰ ਕਈਆਂ ਬੱਚਿਆਂ ਨੂੰ ਮੈਂਟਲ ਹਰਾਸ ਕੀਤਾ ਜਾ ਰਿਹਾ ਵੀ ਬੱਚੇ ਜਿਹੜੇ ਤੁਸੀਂ ਫੀਸ ਤਾਂ ਦੇ ਸਕਦੇ ਆ, ਤੁਸੀਂ ਦਿੰਦੇ ਕਿਉਂ ਨਹੀਂ? ਤੇ ਨੰਬਰ ਜਿਹੜਾ ਚਾਰ ਆ, ਤਾਂ ਬੱਚਿਆਂ ਦੀ ਕਈਆਂ ਨੂੰ ਪੇਪਰ ਦੇ ਵਿੱਚ ਨਹੀਂ ਬੈਠ ਦਿੰਦੇ, ਪੇਪਰ ਦੇ ਵਿੱਚ ਬੈਠਣ ਜਾ ਰਹੇ ਆ ਤੇ ਬੱਚਿਆਂ ਨੂੰ ਇਹ ਐਨਓਸੀ ਨਹੀਂ ਦੇ ਰਹੇ। ਇਹ ਜਿਹੜਾ ਮਾਮਲਾ ਵਾ ਬਹੁਤ ਗੰਭੀਰ ਆ। ਹਰ ਵਾਰ ਜਿਹੜਾ ਹਰ ਸਾਲ ਹਰ ਵਾਰ ਬੱਚਿਆਂ ਦੀ ਇਹ ਪ੍ਰੋਬਲਮ ਆ ਰਹੀ ਹੈ। ਕਈ ਬੱਚਿਆਂ ਯੂਨੀਵਰਸਿਟੀਆਂ ਵਾਲੇ ਬੱਚਿਆਂ ਨੂੰ ਫੀਸ ਉਹਦੀ ਫੀਸ ਕਰਕੇ, ਸਕਾਲਰਸ਼ਿਪ ਦੇ ਕਰਕੇ ਐਡਮਿਸ਼ਨ ਨਹੀਂ ਦੇ ਰਹੇ, ਕਿਉਂਕਿ ਉਹ ਪੋਸਟ ਮੈਟ੍ਰਿਕ ਸਕਾਲਰਸ਼ਿਪ ਜਿਹੜੇ ਬੱਚੇ ਪੜ੍ਹ ਲਿਖ ਕੇ ਅਗਰ ਸਾਡੇ ਖਿਲਾ ਨਾਲ ਬਰਾਬਰ ਨਾ ਬੈਠ ਜਾਣ। ਅਸੀਂ ਬਹੁਜਨ ਸਮਾਜ ਪਾਰਟੀ ਵੱਲੋਂ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਅਗਰ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਜਿਹੜਾ ਮਾਮਲਾ ਇਹਨਾਂ ਨੂੰ ਗੰਭੀਰ ਰੂਪ 'ਚ ਨਹੀਂ ਲਿਆ ਤਾਂ ਬ- ਬਸਪਾ ਪ- ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਇੱਕ ਨਵਾਂ ਪ੍ਰੋਗਰਾਮ ਆਰੰਭੇਗੀ, ਜਿਸ ਦਾ ਹਰਜਾਨਾ ਉਹ ਸਰਕਾਰ ਨੂੰ ਭੁਗਤਣਾ ਪਵੇਗਾ। ਜੈ ਭੀਮ, ਜੈ ਭਾਰਤ।